ਤੁਸੀਂ ਯਕੀਨ ਨਹੀਂ ਮੰਨਣਾ, ਚਲੋ ਝਾੜੂ 'ਚ ਵੀ ਕੁਛ ਮਿੱਤਰ ਹੈਗੇ ਨੇ ਮੇਰੇ ਤੇ ਕੁਛ ਕਈ ਵਧੀਆ ਅਹੁਦਿਆਂ 'ਤੇ ਨੇ, ਤੇ ਮੈਂ ਉਹਨਾਂ ਨਾਲ ਉੱਦਾਂ ਹੀ ਗੱਲ ਕੀਤੀ ਬੈਠੇ ਬੈਠੇ ਨੇ। ਮੈਂ ਕਿਹਾ ਵੀ ਇਹ ਚੀਜ਼ ਤੁਸੀਂ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਬੀ ਟੀਮ ਆ, ਆਰ ਐਸ ਐਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ? ਕਹਿੰਦਾ ਹਾਂ ਬਾਈ, ਇਹ ਚੀਜ਼ ਮੈਂ ਵੀ ਮੰਨਦਾ। ਆਫ the camera ਉਹਨੇ ਇਹ ਗੱਲ ਕਬੂਲੀ ਆ ਬੰਦੇ ਨੇ। ਤੇ ਪੁਆਇੰਟ ਇਹ ਹੈ ਕਿ ਆਪਾਂ ਚਲੋ ਗਿੱਦੜਬਾਹੇ ਤੋਂ ਸਟਾਰਟ ਕਰਦੇ ਹਾਂ, ਠੀਕ ਹੈ, ਕਿਉਂਕਿ ਉੱਥੇ ਹੀ ਕਾਂਗਰਸ ਦਾ ਪ੍ਰਧਾਨ ਹੈ, ਠੀਕ ਹੈ, ਉਹ ਆਪਣੀ ਉਹਨਾਂ ਦੀ ਵਾਈਫ ਖੜ੍ਹੇ ਨੇ ਅਮਰਤਾ ਵੜਿੰਗ ਜੀ।
ਹੂੰ ਹੂੰ।
ਤੇ ਉੱਥੇ ਦੀ ਸੀਟ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਡਿੰਪੀ ਜੀ ਪਹਿਲਾਂ ਅਕਾਲੀ ਦਲ 'ਚ ਸੀ, ਅਕਾਲੀ ਦਲ ਤੋਂ ਛੱਡ ਕੇ ਆਮ ਆਮ ਪਾਰਟੀ 'ਚ ਆਏ। ਇਹ ਇਹ ਸਿਆਸਤ ਨੂੰ ਤੁਸੀਂ ਹੁਣ ਕਿੱਦਾਂ ਦੇਖਦੇ ਹੋ ਵੀ ਕੌਣ ਜਿੱਤ ਸਕਦਾ, ਕੌਣ ਕਿਹਦੇ?
ਉਹ ਬੰਦੇ ਤੇ ਵੀਡੀਓ ਹੀ ਬੜੀ ਵਾਇਰਲ ਹੋ ਰਹੀਆਂ ਵੀ ਜਿਹੜਾ ਇੱਥੇ ਮੇਰੇ ਵਰਕਰਾਂ ਨੂੰ ਦਬਕਾਊਗਾ ਮੈਂ ਗਿੱਧ ਕੱਢ ਦੂੰਗਾ, ਲਿੱਦ ਕੱਢ ਦੂੰਗਾ।
ਹਾਂ, ਅੱਛਾ, ਉੱਥੇ ਉਹ ਆ ਇੰਚਾਰਜ ਲਾਇਆ ਹੋਇਆ ਇਹਨਾਂ ਦਾ।
ਹਾਂ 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 ਹਾਂ, ਮੈਂ ਲਿੱਦ ਕੱਢ ਦੂੰਗਾ।
ਹਾਂ,
ਉਹ ਮੈਂ ਤਾਂ ਮਤਲਬ ਆਪਣੀ ਮੈਂ ਤਾਂ ਆਪਣੀ ਉਮਰ ਦੇ ਵਿੱਚ ਇੰਨੀ ਘਟੀਆ ਬਿਆਨਬਾਜ਼ੀ ਪਹਿਲੀ ਵਾਰ ਦੇਖੀ ਹੈ।
ਹਾਂਜੀ
ਹੈਂ, ਜਦੋਂ ਕਿ ਰਾਜਨੀਤਿਕ ਲੋਕ ਤਾਂ ਬਹੁਤ ਸੁਲਝੇ ਹੋਏ, ਸੂਝਵਾਨ, ਗੁੱਸੇ ਤੇ ਕੰਟਰੋਲ, ਕ੍ਰੋਧ ਹੰਕਾਰ ਤੇ ਕੰਟਰੋਲ ਹੈ ਨਾ, ਬਹੁਤ ਢੇਰ ਸਾਰੀ ਨਿਮਰਤਾ, ਕਿਉਂਕਿ ਤੁਸੀਂ ਵੋਟ ਲੈਣੀ ਹੈ।
ਹਾਂਜੀ। ਸੰਦੀਪ ਪਾਠਕ ਉਹ ਮਾਨ ਸਾਹਿਬ ਦਾ ਅਸਤੀਫਾ ਲੈਣ ਗਿਆ ਸੀਗਾ।
ਹਾਂ ਹਾਂ ਹਾਂ।
ਵੀ ਦੱਸੋ ਤੁਸੀਂ, ਲੋਕਾਂ ਨੇ ਭਗਵੰਤ ਮਾਨ ਨੂੰ ਵੋਟ ਪਾਈ ਆ, ਨਾ ਕਿ ਆ ਕੇਜਰੀਵਾਲ ਨੂੰ, ਲਾਲਾ ਜੀ ਨੂੰ।
ਕੇਜਰੀਵਾਲ। ਨਹੀਂ ਨਹੀਂ, ਦੇਖੋ ਜੀ, ਇਹ ਤਾਂ ਫੇਲ ਹੋ ਗਈ ਪਾਰਟੀ ਔਰ ਉਹਨਾਂ ਦੇ ਏਜੰਡਾ।
ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਤੇ ਭੈਣਾਂ ਨੂੰ। ਤੇ ਅੱਜ ਅਸੀਂ ਇੱਕ ਸ਼ਖਸੀਅਤ ਨੂੰ ਲੈ ਕੇ ਆਏ ਹਾਂ, ਇਹ ਅਕਸਰ ਆਉਂਦੇ ਜਾਂਦੇ ਰਹਿੰਦੇ ਨੇ ਸਾਡੇ ਕੋਲ ਤੇ ਕਾਫੀ ਪੋਡਕਾਸਟ ਇਹਨਾਂ ਨਾਲ ਮੈਂ ਕਰ ਚੁੱਕਿਆ ਅੱਗੇ ਵੀ। ਤੇ ਅੱਜ ਮੈਂ ਇਹਨਾਂ ਨੂੰ ਬਹੁਤ ਹੀ ਰਿਕੁਐਸਟ ਕਰਕੇ ਬੁਲਾਇਆ। ਇਹ ਕਈ ਪਿਛਲੇ ਕੁਛ ਦਿਨਾਂ ਤੋਂ ਬਿਮਾਰ ਚੱਲਦੇ ਆ ਰਹੇ ਨੇ ਤੇ ਅੱਜ ਅਸੀਂ ਇਹਨਾਂ ਨਾਲ, ਕਿਉਂਕਿ ਇਹ ਸਿਆਸਤ ਦੇ ਬਹੁਤ ਨੇੜਿਓਂ ਦੇ ਪਕੜ ਰੱਖਦੇ ਨੇ, ਨੇੜਿਓਂ ਦੇਖਦੇ ਨੇ ਸਿਆਸਤ ਨੂੰ, ਤਾਂ ਓਬਵੀਅਸਲੀ ਜਿਹੜੇ ਇਲੈਕਸ਼ਨ ਆ ਰਹੇ ਨੇ, ਕੱਲ੍ਹ ਨੂੰ ਪੈਣੀਆਂ ਵੋਟਾਂ, ਉਹਨਾਂ ਬਾਰੇ ਇਹਨਾਂ ਨਾਲ ਚਰਚਾ ਕਰਾਂਗੇ।
ਹੂੰ ਹੂੰ।
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਤੁਹਾਨੂੰ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਕਾਕਾ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਪਹਿਲਾਂ ਇਹ ਦੱਸੋ ਸਿਹਤ ਕਿਵੇਂ ਹੈ
ਸੀ ਠੀਕ ਹੈ ਜੀ, ਖੁਦਾ ਦੀ ਰਹਿਮਤ ਹੈ।
ਹੁਣ? ਠੀਕ ਹੋ?
ਜੀ ਜੀ।
ਬੁਖਾਰ ਕਹਿੰਦੇ ਖਾਸਾ ਚੜ੍ਹਦਾ ਰਿਹਾ।
ਹਾਂ, ਪਿੱਛੇ ਸੈੱਲ ਜੇ ਘਟ ਗਏ ਦੀ ਹੋ ਗਿਆ ਜੀ।
ਚਲੋ ਸ਼ੁਕਰ ਹੈ।
ਬਿਲਕੁਲ ਬਿਲਕੁਲ।
ਤੇ ਹੁਣ ਮੈਂ ਆਪਾਂ ਲੰਬੀ ਚੌੜੀ ਨਹੀਂ ਗੱਲ ਕਰਨੀ ਹੈਗੀ, ਆਪਾਂ ਸਿੱਧਾ ਪੁਆਇੰਟ 'ਤੇ ਆਉਂਦੇ ਹਾਂ। ਮੇਨ ਗੱਲ ਪੁਆਇੰਟ ਇਹ ਹੈ ਕਿ ਆਪਾਂ ਚਲੋ ਗਿੱਦੜਬਾਹੇ ਤੋਂ ਸਟਾਰਟ ਕਰਦੇ ਹਾਂ, ਠੀਕ ਹੈ, ਕਿਉਂਕਿ ਉੱਥੇ ਹੀ ਕਾਂਗਰਸ ਦਾ ਪ੍ਰਧਾਨ ਹੈ, ਠੀਕ ਹੈ, ਉਹ ਆਪਣੀ ਉਹਨਾਂ ਦੀ ਵਾਈਫ ਖੜ੍ਹੇ ਨੇ ਅਮਰਤਾ ਵੜਿੰਗ ਜੀ।
ਹੂੰ ਹੂੰ।
ਤੇ ਉੱਥੇ ਦੀ ਸੀਟ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਡਿੰਪੀ ਜੀ ਪਹਿਲਾਂ ਅਕਾਲੀ ਦਲ 'ਚ ਸੀ, ਅਕਾਲੀ ਦਲ ਤੋਂ ਛੱਡ ਕੇ ਆਮ ਆਮ ਪਾਰਟੀ 'ਚ ਆਏ। ਇਹ ਇਹ ਸਿਆਸਤ ਨੂੰ ਤੁਸੀਂ ਹੁਣ ਕਿੱਦਾਂ ਦੇਖਦੇ ਹੋ ਵੀ ਕੌਣ ਜਿੱਤ ਸਕਦਾ, ਕੌਣ, ਕਿਹਦੇ ਚਾਂਸਸ ਲੱਗਦੇ ਨੇ ਤੁਹਾਨੂੰ?
ਦੇਖੋ ਕਾਕਾ ਜੀ, ਜਿਹੜੀ ਸਿਆਸਤ ਹੈ ਨਾ, ਇਹ ਜਿਹੜੇ ਥੱਲੜੇ ਲੈਵਲ ਤੋਂ ਸ਼ੁਰੂ ਹੁੰਦੀ ਆ।
ਹਾਂਜੀ, ਹਾਂਜੀ।
ਜਿਹੜਾ ਥੱਲੜਾ ਲੈਵਲ ਹੈ, ਉਹਦੇ ਵਿੱਚ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹਦੇ ਪ੍ਰਤੀ ਜਿਹੜਾ ਲੋਕਾਂ ਦਾ ਮਨ ਹੈ, ਉਹ ਬਹੁਤ ਜ਼ਿਆਦਾ ਨਿਰਾਸ਼ ਹੈ।
ਹਾਂਜੀ।
ਕਿਉਂਕਿ ਜਿੰਨੇ ਇਹਨਾਂ ਨੇ ਸੁਪਨੇ ਦਿਖਾਏ ਤੀ, ਇਹ ਕਿਸੇ ਵੀ ਵਾਅਦੇ ਦੇ ਉੱਪਰ ਖਰੇ ਨਹੀਂ ਉਤਰ ਸਕੇ। ਇਸ ਕਰਕੇ ਲੋਕਾਂ ਦਾ ਹੁਣ ਜਿਹੜਾ ਪੂਰਾ ਧਿਆਨ ਆ, ਉਹ ਕਾਂਗਰਸ ਵੱਲ ਹੈ।
ਹਾਂ।
ਔਰ ਇੱਕ ਨਹੀਂ, ਤੁਸੀਂ ਇਕੱਲੀ ਗਿੱਦੜਬਾਹੇ ਦੀ ਗੱਲ ਨਾ ਕਰੋ, ਚਾਰ ਦੀਆਂ ਚਾਰੇ ਸੀਟਾਂ ਕਾਂਗਰਸ ਬੜੇ ਭਾਰੀ ਮਾਤਰਾ ਦੇ ਨਾਲ ਜਿੱਤੂਗੀ।
ਅੱਛਾ ਜੀ।
ਬਿਲਕੁਲ ਜੀ।
ਇਹ ਇੱਕ ਮੈਂ ਇੰਟਰਪਟ ਕਰੂੰਗਾ, ਸੌਰੀ। ਜਿਵੇਂ ਚੱਬੇਵਾਲ ਤੋਂ ਉਹਨਾਂ ਦਾ, ਉਹਨਾਂ ਨੇ ਪਹਿਲਾਂ ਕਾਂਗਰਸ 'ਚ ਸੀਗੇ ਰਾਜਕੁਮਾਰ ਚੱਬੇਵਾਲ ਜੀ, ਫਿਰ ਉਹ ਜਿਹੜੇ ਪੰਡਾ ਚੱਕ ਚੱਕ ਕੇ ਲੈ ਕੇ ਆਉਂਦੇ ਹੁੰਦੇ ਸੀ, ਵਿਧਾਨ ਸਭਾ ਆ ਗਿਆ ਹੋਣਾ ਤੁਹਾਨੂੰ ਯਾਦ, ਅਤੇ ਉਹਨਾਂ ਦੇ ਬੇਟੇ ਨੂੰ ਟਿਕਟ ਮਿਲੀ ਆ ਆਮ ਪਾਰਟੀ ਵੱਲੋਂ, ਅਤੇ ਕਾਂਗਰਸ ਦੇ ਹੈਗੇ ਆ ਐਡਵੋਕੇਟ ਰਣਜੀਤ ਕੁਮਾਰ।
ਜੀ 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 ਦੇਖੋ, ਐਡਵੋਕੇਟ ਰਣਜੀਤ ਸਿੰਘ। ਜੀ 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 ਜੀ।
ਅਤੇ ਕਿੱਦਾਂ ਦੇਖਦੇ ਹੋ ਵੀ ਕੀ ਲੱਗਦਾ ਤੁਹਾਨੂੰ?
ਦੇਖੋ, ਜਿਹੜੀ ਇਹ ਜਿਹੜੀ ਚੋਣ ਹੋ ਰਹੀ ਆ ਨਾ, ਇਹ ਚੋਣ ਹੁਣ ਜਿਹੜੇ ਕੈਂਡੀਡੇਟ ਨੇ, ਕੈਂਡੀਡੇਟ ਚਿਹਰਿਆਂ ਤੇ ਨਹੀਂ ਹੋ ਰਹੀ, ਇਹ ਤਾਂ ਸਰਕਾਰ ਤੇ ਹੋ ਰਹੀ ਆ।
ਓਕੇ। ਅੱਛਾ ਜੀ।
ਉਧਰ ਹੱਥ ਪੰਜੇ ਤੇ ਹੋ ਰਹੀ, ਉਧਰ ਝਾੜੂ ਤੇ ਹੋ ਰਹੀ ਹੈ।
ਹਾਂ
ਲੜਾਈ ਹੱਥ ਪੰਜੇ ਔਰ ਝਾੜੂ ਦੀ ਹੈ, ਨਾ ਕਿ ਕੈਂਡੀਡੇਟ ਦੀ। ਕੈਂਡੀਡੇਟ ਚਾਹੇ ਜਿਹਨੂੰ ਮਰਜ਼ੀ ਖੜਾ ਕਰ ਦਿੰਦੇ, ਕਿਉਂਕਿ ਲੋਕਾਂ ਦਾ ਜਿਹੜਾ ਧਿਆਨ ਹੈ ਉਹ ਕਾਂਗਰਸ ਵੱਲ ਨੂੰ ਦੁਬਾਰਾ ਆ ਗਿਆ ਹੈ, ਕਿਉਂਕਿ ਜਿਹੜਾ ਪੂਰਾ ਪੰਜਾਬ ਹੈ ਇਹਨਾਂ ਨੇ ਸੰਤਾਇਆ ਤੜਫਾਇਆ ਪਿਆ ਨੇ।
ਹਾਂ ਹਾਂ।
ਇਹਨਾਂ ਨੂੰ ਕੰਮ ਨਹੀਂ ਆਉਂਦਾ, ਇਹਨਾਂ ਤੋਂ ਸਾਂਭ ਸੰਭਾਲ ਨਹੀਂ ਹੋਈ, ਇਹਨਾਂ ਤੋਂ ਆਹ ਤੁਸੀਂ ਨਸ਼ਾ ਦੇਖ ਲਓ, ਗੈਂਗਸਟਰ ਦੇਖ ਲਓ, ਚੋਰੀਆਂ ਦੇਖ ਲਓ, ਕਿਸਾਨ ਦੇਖ ਲਓ, ਮਜ਼ਦੂਰ ਦੇਖ ਲਓ, ਯੂਥ ਦੇਖ ਲਓ, ਜਿਹੜੀ ਬੇੜਾ ਹੀ ਬਿਠਿਆ ਪਿਆ।
ਹਾਂਜੀ। ਹਿੰਟ ਤਾਂ ਆ ਹੀ ਗਿਆ ਸੀਗਾ।
ਜਿਹੜਾ ਇਹ ਕਹਿੰਦੇ ਸੀ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਇਹਨੇ ਸੱਤਰ ਸਾਲ ਚ ਕੀਤਾ, ਉਹਨਾਂ ਦਾ ਸੱਤਰ ਸਾਲ ਚ ਵਿਗਾੜਿਆ, ਇਹਨਾਂ ਦਾ ਦੋ ਸਾਲ ਚ ਜਲੂਸ ਕੱਢਤਾ।
ਹਾਂਜੀ। ਹਾਂ।
ਉਹਨਾਂ ਤਾਂ ਮਤਲਬ ਮੰਨ ਲੈਂਦੇ ਆ ਭਾਈ ਸੱਤਰ ਸਾਲ ਲੱਗੇ ਵਿਗੜਨ ਨੂੰ, ਤੁਸੀਂ ਤਾਂ ਢਾਈ ਸਾਲ 'ਚ ਹੀ ਕੱਢਤਾ।
ਹਾਂਜੀ।
ਇੰਨਾ ਜਲੂਸ ਜਿੰਨਾ ਹੁਣ ਨਿਕਲਿਆ, ਇੰਨਾ ਕਿਸੇ ਦਾ ਨਹੀਂ ਨਿਕਲਿਆ। ਹੁਣ ਤਾਂ ਅਸੀਂ ਬਿਲਕੁਲ ਅਨਸੇਫ ਚੱਲ ਰਹੇ ਹਾਂ, ਬਸ ਰੱਬ ਆਸਰੇ ਚੱਲ ਰਿਹਾ ਸਾਰਾ ਕੰਮ।
ਜੀ, ਤੁਸੀਂ ਮੈਨੂੰ ਇਹ ਦੱਸੋ ਵੀ ਜਿਵੇਂ ਹੁਣ ਆਪਣੇ ਕਈ ਚਿਹਰੇ ਨੇ ਮੈਦਾਨ ਦੇ ਵਿੱਚ, ਇਹ ਫਿਰ ਲੋਕਾਂ ਨੇ ਸੈਮੀਫਾਈਨਲ ਤਾਂ ਕਹਿੰਦੇ ਲੋਕ ਸਭਾ ਦੇ ਵਿੱਚ ਕ- ਕਰਤਾ ਸੀਗਾ, ਅਤੇ ਸੱਤ ਸੀਟਾਂ ਇਕੱਲੀ ਕਾਂਗਰਸ ਜਿੱਤੀ ਹੈ ਇਹਨਾਂ ਦੇ, ਇਹ ਆ- ਜਿਹਦੀ ਸਰਕਾਰ ਆ ਉਹਦੇ ਤਿੰਨੇ ਰਹਿ ਗਈਆਂ।
ਜੀ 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 ਤਿੰਨੇ ਰਹਿ ਗਈਆਂ।
ਮਤਲਬ ਇਹ ਬਹੁਤ ਅ, ਚਿੰਤਾ ਦਾ ਵਿਸ਼ਾ ਸੀ ਇਹਨਾਂ ਲਈ।
ਚਿੰਤਾ ਦਾ ਵਿਸ਼ਾ ਨਹੀਂ ਕਾਕਾ ਜੀ। ਦੇਖੋ, ਜਿਹੜੇ ਸਾਡੇ ਸੀਐਮ ਸਾਹਿਬ ਨੇ, ਇਹ ਜ਼ਬਾਨ ਦੇ ਪੱਕੇ ਨਹੀਂ ਹੈਗੇ।
ਹਾਂ। ਹਾਂਜੀ।
ਹੁਣ ਆਹ ਪੰਚਾਇਤੀ ਚੋਣਾਂ 'ਚ ਦੇਖ ਲਓ, ਪੰਚਾਇਤੀ ਚੋਣਾਂ 'ਚ ਇਹਨਾਂ ਨੇ ਕਿਹਾ ਵੀ ਜਿਹੜੀ ਪੰਚਾਇਤ ਦੀ ਚੋਣ ਹੈ ਵੀ ਉਹ ਭਾਈ ਪਿੰਡ ਦੇ ਆਪਣੇ ਆਮ ਚਿਹਰਿਆਂ ਦੇ ਉੱਪਰ ਹੋਊਗੀ, ਮਤਲਬ ਕੋਈ ਵੀ ਪਾਰਟੀ ਉਹਦੇ ਵਿੱਚ ਹਾਂ ਇਨਵੋਲਵ ਨਹੀਂ ਹੋਊਗੀ, ਠੀਕ ਹੈ।
ਹਾਂਜੀ। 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 ਬਿਲਕੁਲ ਬਿਲਕੁਲ। ਇਨਵੋਲਵ ਨਹੀਂ।
ਆਪ ਹੀ ਹੁਣ ਦੋ ਦੋ ਤਿੰਨ ਤਿੰਨ ਦਿਨ ਪਹਿਲਾਂ ਆ ਕੇ ਸਰੋਪੇ ਪਾ ਗਏ।
ਠੀਕ ਹੈ, ਦੱਸੋ ਹੁਣ ਇਹ ਜ਼ਬਾਨ ਤੇ ਕਿੱਥੇ ਪੱਕੇ ਨੇ?
ਨਹੀਂ ਹੈਗੇ। ਇਹ ਕਹਿੰਦੇ ਇਹ ਮੈਂ ਮੈਨੂੰ ਤਾਂ ਪਹਿਲੀ ਘੜੀ ਤੋਂ ਹੀ ਮਤਲਬ ਇਹਨਾਂ ਤੇ ਡਾਊਟ ਸੀ, ਕਿਉਂਕਿ ਦੇਖੋ ਪਾਵਰ ਕਦੇ ਦੇਖੀ ਨਹੀਂ। ਕੇਜਰੀਵਾਲ ਨੇ ਉਹਨੂੰ ਚਾਹੀਦੀ ਸੀਗੀ ਪੁਲਿਸ। ਇੱਕ ਬੀਜੇਪੀ ਦਾ ਲੀਡਰ ਸੀਗਾ ਬੱਗਾ, ਬੱਗਾ ਤੇਜਿੰਦਰ ਸਿੰਘ ਬੱਗਾ, ਉਹਨੂੰ ਚੱਕਣ ਦੇ ਲਈ ਇੱਥੋਂ ਡੀਐਸਪੀ ਤੇ ਨਾਲ ਮੁਲਾਜ਼ਮ ਭੇਜ ਤੇ ਉੱਥੇ ਉਹਨੇ ਦਿੱਲੀ ਪੁਲਿਸ ਨੂੰ ਫੋਨ ਕਰਤਾ, ਉੱਥੇ ਉਹ ਵਿਚਾਰੇ ਬੰਦ ਬੰਦਕ ਬਣਾ ਲਏ, ਅੰਦਰ ਬਿਠਾ ਲਏ ਥਾਣੇ 'ਚ। ਪੰਜਾਬ ਪੁਲਿਸ ਦੀ ਬੇਇੱਜ਼ਤੀ ਬਹੁਤ ਕਰਾਈ ਆ ਉਹਨੇ ਲਾਲਾ ਜੀ ਨੇ।
ਦੇਖੋ ਜੀ, ਬਸ ਰੱਬ ਆਸਰੇ ਸਾਡਾ ਪੰਜਾਬ ਚੱਲਦਾ, ਪਰਮਾਤਮਾ ਏਦਾਂ ਹੀ ਕਿਰਪਾ ਬਣਾਈ ਰੱਖੇ। ਜੇ ਤਾਂ ਵਿਰੋਧੀ ਧਿਰਾਂ ਨਾ ਹੋਣ ਤਾਂ ਹੋ ਸਕਦਾ ਇਹ ਪੰਜਾਬ ਨੂੰ ਲੁੱਟ ਕੇ ਲੈ ਜਾਂਦੇ।
ਹਾਂਜੀ।
ਇਹਦਾ ਵਿਰੋਧੀ ਧਿਰਾਂ ਨੇ ਪੰਜਾਬ ਸਾਂਭ ਰੱਖਿਆ। ਸੋ ਮੈਂ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਕਿ ਭਾਈ ਜਿਹੜੇ ਦੂਜੇ ਤੁਸੀਂ ਦੂਜੇ ਹ- ਮਤਲਬ ਹਲਕਿਆਂ ਦੇ ਹੋ, ਉਹ ਵੀ ਜਾ ਕੇ ਉੱਥੇ ਜ਼ੋਰ ਮਾਰੋ, ਆਪਣੇ ਰਿਸ਼ਤੇਦਾਰਾਂ ਭੈਣ ਭਰਾਵਾਂ ਨੂੰ ਫੋਨ ਕਰੋ ਕਿ ਝਾੜੂ ਨਹੀਂ ਵੋਟ ਨਹੀਂ ਪਾਉਣੀ।
ਝਾੜੂ ਨੂੰ ਨਹੀਂ ਪਾਉਣੀ।
ਅਗਰ ਝਾੜੂ ਨੂੰ ਵੋਟ ਪਾਉਂਦੇ ਹੋ, ਸਮਝ ਲਓ ਆਪਣੀ ਵੋਟ ਖੂਹ 'ਚ ਸੁੱਟਦੇ ਹੋ।
ਹੂੰ।
ਝਾੜੂ ਨੂੰ ਵੋਟ ਪਾਉਂਦੇ ਹੋ, ਸਮਝ ਲਓ ਆਪਣੇ ਪੰਜਾਬ ਦਾ ਅਸੀਂ ਆਪਣੇ ਹੱਥੀਂ ਗਲਾ ਘੁੱਟ ਰਹੇ ਹਾਂ।
ਹੂੰ।
ਕਿਉਂ? ਇਹ ਝਾੜੂ ਆਰਐਸਐਸ ਦੀ ਬੀ ਪਾਰਟੀ ਬਣਦੀ ਜਾ ਰਹੀ ਹੈ।
ਹਾਂ।
ਠੀਕ ਹੈ, ਉਹਨਾਂ ਦੇ ਏਜੰਡਿਆਂ ਤੇ ਕੰਮ ਕਰਨ ਲੱਗ ਪਈ।
ਤੁਸੀਂ ਯਕੀਨ ਨਹੀਂ ਮੰਨਣਾ, ਚਲੋ ਝਾੜੂ 'ਚ ਵੀ ਕੁਛ ਮਿੱਤਰ ਹੈਗੇ ਨੇ ਮੇਰੇ ਤੇ ਕੁਛ ਕਈ ਵਧੀਆ ਅਹੁਦਿਆਂ 'ਤੇ ਨੇ, ਤੇ ਮੈਂ ਉਹਨਾਂ ਨਾਲ ਉੱਦਾਂ ਹੀ ਗੱਲ ਕੀਤੀ ਬੈਠੇ ਬੈਠੇ ਨੇ। ਮੈਂ ਕਿਹਾ ਵੀ ਇਹ ਚੀਜ਼ ਤੁਸੀਂ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਆ ਬੀਜੇਪੀ ਦੀ ਬੀ ਟੀਮ ਆ, ਆਰ ਐਸ ਐਸ ਵੱਲੋਂ ਆਪਰੇਟ ਕੀਤੀ ਜਾ ਰਹੀ ਹੈ? ਕਹਿੰਦਾ ਹਾਂ ਬਾਈ, ਇਹ ਚੀਜ਼ ਮੈਂ ਵੀ ਮੰਨਦਾ। ਆਫ the camera ਉਹਨੇ ਇਹ ਗੱਲ ਕਬੂਲੀ ਆ ਬੰਦੇ ਨੇ। ਤੇ ਅੱਗੇ ਆਪਾਂ ਥੋੜ੍ਹੀ ਜਿਹੀ ਗੱਡੀ ਮੋੜੀਏ ਤੇ ਮੈਂ ਇਹ ਪੁੱਛਣਾ ਸੀਗਾ, ਜਿਵੇਂ ਬਰਨਾਲੇ ਤੋਂ ਕੌਣ ਲੱਗਦਾ, ਮੀਤ ਹੇਅਰ ਨੇ ਆਪਣੇ ਮਾਸੀ ਦਾ ਮੁੰਡਾ ਖੜ੍ਹਾਤਾ। ਇੱਕ ਉੱਥੇ ਇੱਕ ਇੰਟਰਸਟਿੰਗ ਗੱਲ ਇਹ ਆ ਸਰ, ਇੱਕ ਨਾ ਆਜ਼ਾਦ ਮੁੰਡਾ ਖੜਾ ਗੁਰਦੀਪ ਬਾਠ, ਉਹ ਉਹ ਉਹਦਾ ਹੱਕ ਬਣਦਾ ਸੀ, ਕਹਿੰਦੇ ਉਹ ਜ਼ਿਲ੍ਹਾ ਪ੍ਰਧਾਨ ਵੀ ਸੀ, ਉਹ ਯੋਜਨਾ ਪਲੈਨਿੰਗ ਬੋਰਡ ਦਾ ਚੇਅਰਮੈਨ ਵੀ ਸੀ, ਤੇ ਵੀ ਇਹਨੇ ਆਪਦੇ ਬੰਦੇ ਨੂੰ ਦਵਾਤੀ ਮੀਤ ਹੇਅਰ ਨੂੰ, ਕਹਿੰਦਾ ਨਹੀਂ ਮੈਂ ਬੀਜੇਪੀ 'ਚ ਜਾਊਂਗਾ।
ਬਾਠ। ਫਟ ਗਏ, ਫਟ ਗਏ। ਜਦੋਂ ਜਹਾਜ਼ ਡੁੱਬਦਾ ਪਹਿਲਾਂ ਛਾਲਾਂ ਚੂਹੇ ਮਾਰਦੇ ਨੇ।
ਹਾਂ।
ਫਟ ਗਏ ਹੈ। ਉਹਨੂੰ ਹੁਣ ਦੇਖੋ, ਜੇ ਬਾਠ ਸਾਹਿਬ ਦੀ ਗੱਲ ਕਰੀਏ ਤਾਂ ਬਾਠ ਸਾਹਿਬ ਨੂੰ ਕਹਿੰਦੇ ਭਾਈ ਤੈਨੂੰ ਤੈਨੂੰ ਇੰਨੇ ਅਹੁਦੇ ਦਿੱਤੇ ਹੋਏ ਨੂੰ ਥੋੜੇ ਨੇ, ਹੁਣ ਤੁਸੀਂ ਰੱਜਦੇ ਨਹੀਂ ਹੈਗੇ।
ਹਾਂ।
ਉਹ ਕਹਿੰਦਾ ਜੀ ਮੇਰੇ ਖਿਲਾਫ ਤੁਸੀਂ ਆਹ ਬੰਦਾ ਲਿਆ ਕੇ ਖੜਾਉਣ, ਜਦੋਂ ਮੈਂ ਤੁਹਾਡੀ ਪਾਰਟੀ ਦੀ ਇੰਨੀ ਦੇਰ ਕੰਮ ਕਰਦਾ ਆ ਰਿਹਾ।
ਹੂੰ।
ਸਾਰਿਆਂ ਨੂੰ ਆਪੋ ਤਾਂ ਆਪੇ ਹੀ ਹੋਈ ਹੈ।
ਹਾਂ, ਇਹ ਚੀਜ਼ ਮੈਂ ਵੀ ਦੇਖਿਆ, ਆਮ ਆਦਮੀ ਪਾਰਟੀ ਵਾਲੇ ਜਿਹੜੇ ਪਹਿਲਾਂ ਹੁੰਦੇ ਸੀ ਨਾ, ਨੱਬੇ ਪਰਸੈਂਟ ਬੰਦੇ ਹੈ ਹੀ ਨਹੀਂ, ਹੂੰ।
ਹਾਂ, ਟੁੱਟ ਗਏ ਸਾਰੇ ਇਹਨਾਂ ਦੀਆਂ ਗਲਤ ਨੀਤੀਆਂ ਤੋਂ, ਮਨਮਾਨੀਆਂ ਤੋਂ। ਦੇਖੋ ਹੁਣ ਮੰਨ ਲਓ ਉੱਥੇ ਵੀ ਗਿੱਦੜਬਾਹੇ ਦੇ ਵਿੱਚ ਹੈ ਨਾ, ਰਾਜੇ ਵੜਿੰਗ ਦੇ ਖਿਲਾਫ ਇਹਨਾਂ ਨੇ ਅਕਾਲੀਆਂ 'ਚ ਬੰਦਾ ਲੈ ਖੜਾਇਆ ਕਿ ਇਹਨਾਂ ਦੇ ਆਪਣੇ ਵਲੰਟੀਅਰ ਹੈ ਨਹੀਂਗੇ।
ਹਾਂ।
ਸਾਡੇ ਖੰਨੇ ਹਲਕੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਡਾਕਟਰ ਅਮਰ ਸਿੰਘ ਦੇ ਖਿਲਾਫ ਲਿਆ ਕੇ ਸਾਡਾ ਹੀ ਬੰਦਾ ਮਤਲਬ ਕਾਂਗਰਸ ਚੋਂ ਲੈ ਕੇ ਖੜਾਇਆ ਕਿ ਇਹਨਾਂ ਦੇ ਆਪਣੇ ਵਲੰਟੀਅਰ ਹੈ ਨਹੀਂਗੇ।
ਹੂੰ
ਇਹ ਆਪਣੇ ਵਲੰਟੀਅਰ ਨਾਲ ਧੱਕਾ ਧੱਕਾ ਧੋਖਾ ਸਾਰਾ ਕਰਦੇ ਨੇ। ਇਹ ਤਾਂ ਸਾਰੇ ਪੰਜਾਬ ਨਾਲ ਹੀ ਕਰਦੇ ਨੇ, ਆਪਣੇ ਵਲੰਟੀਅਰ ਨਾਲ ਕੀ ਕਰਦੇ ਨੇ?
ਉਹੀ ਤਾਂ ਗੱਲ ਹੈ, ਜਿਨ੍ਹਾਂ ਨੇ ਪਾਰਟੀ ਦੀਆਂ ਦਰੀਆਂ ਵਿਛਾਈਆਂ ਵਿਚਾਰੇ ਉਹ।
ਖੜੇ ਕੀਤੀ ਪਾਰਟੀ, ਠੀਕ ਹੈ। ਜਦੋਂ ਇਹ ਆਪਣੇ ਵਰਕਰਾਂ ਦੇ ਨਹੀਂ ਹੈਗੇ, ਇਹ ਪੰਜਾਬ ਦੇ ਕਿੱਥੋਂ ਹੋ ਜਾਣਗੇ?
ਹਾਂ,
ਇਹ ਤਾਂ ਸਿਰਫ ਆਪਣੀ ਜੇਬਾਂ ਭਰਨ ਨੂੰ ਇਕੱਠੇ ਹੋਏ ਹੋਏ ਨੇ ਕਾਕਾ ਜੀ।
ਬ- ਇੱਕ ਦੂਜੀ ਗੱਲ, ਇਹ ਵਿਆਹ ਕਰਾਉਣ ਨੂੰ ਬਸ ਵਿ- ਵਿਆਹ ਹੋ ਜਾਂਦਾ, ਇਹ ਸਾਰੀ ਕਰ ਰਹੇ।
ਚਲੋ ਤਾਂ ਸੁਖਬੀਰ ਬਾਦਲ ਨੇ ਸਿਰੇ ਲਾਈ ਹੋਈ ਹੈ ਗੱਲ ਸਾਰੀ ਇਹਦੀ।
ਅਹ ਤੇ ਇੱਕ ਆਪਣੇ ਰੰਧਾਵਾ ਸਾਹਿਬ ਦੇ ਵਾਈਫ ਖੜੇ ਨੇ, ਆਂਟੀ ਜੀ ਖੜੇ ਨੇ ਉਹ, ਤੇ ਉਹ ਪਹਿਲਾਂ ਐਮ ਐਲ ਏ ਸੀਗੇ ਉੱਥੋਂ, ਤੇ ਉੱਥੇ ਦੀ ਸਥਿਤੀ ਕਿੱਦਾਂ ਲੱਗਦੀ ਹੈ?
ਜੀ ਜੀ। ਦੇਖੋ, ਜਿਹੜਾ ਉੱਥੇ ਉਹਦੇ ਖਿਲਾਫ ਬੰਦਾ ਖੜਾ ਹੈ, ਮੇਰੇ ਖਿਆਲ ਚ ਉਹਨਾਂ ਵੀ ਗੁਰਦੀਪ ਸਿੰਘ ਰੰਧਾਵਾ ਸ਼ਾਇਦ,
ਅੱਛਾ ਜੀ।
ਮੈਨੂੰ ਮਤਲਬ ਧੁੰਦਲਾ ਯਾਦ ਆ।
ਪੱਕਾ ਨਹੀਂ, ਆਪਾਂ ਕਨਫਰਮ ਕਰ ਲੈਂਦੇ
ਹਾਂ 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 ਉਹ ਬੰਦੇ ਤੇ ਵੀਡੀਓ ਹੀ ਬੜੀ ਵਾਇਰਲ ਹੋ ਰਹੀਆਂ ਨੇ, ਜਿਹੜਾ ਇੱਥੇ ਮੇਰੇ ਵਰਕਰਾਂ ਨੂੰ ਧਮਕਾਊਗਾ ਮੈਂ ਗਿੱਧ ਕੱਢ ਦੂੰਗਾ, ਲਿੱਦ ਕੱਢ ਦੂੰਗਾ।
ਹਾਂ। ਹਾਂ, ਅੱਛਾ, ਉੱਥੇ ਅ, ਉਹ ਆ ਇੰਚਾਰਜ ਲਾਇਆ ਹੋਇਆ ਇਹਨਾਂ ਦਾ।
ਹਾਂ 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 ਮੈਂ ਲਿੱਦ ਕੱਢ ਦੂੰਗਾ।
ਹਾਂ।
ਉਹ ਮੈਂ ਤਾਂ ਮਤਲਬ ਆਪਣੀ ਮੈਂ ਤਾਂ ਆਪਣੀ ਉਮਰ ਦੇ ਵਿੱਚ ਇੰਨੀ ਘਟੀਆ ਬਿਆਨਬਾਜ਼ੀ ਪਹਿਲੀ ਵਾਰ ਦੇਖੀ ਹੈ।
ਹਾਂਜੀ।
ਹੈਂ, ਜਦੋਂ ਕਿ ਰਾਜਨੀਤਿਕ ਲੋਕ ਤਾਂ ਬਹੁਤ ਸੁਲਝੇ ਹੋਏ, ਸੂਝਵਾਨ, ਗੁੱਸੇ ਤੇ ਕੰਟਰੋਲ, ਕ੍ਰੋਧ ਹੰਕਾਰ ਤੇ ਕੰਟਰੋਲ, ਹੈ ਨਾ, ਬਹੁਤ ਢੇਰ ਸਾਰੀ ਨਿਮਰਤਾ, ਕਿਉਂਕਿ ਤੁਸੀਂ ਵੋਟ ਲੈਣੀ ਹੈ, ਬਦਮਾਸ਼ੀ ਥੋੜੀ ਕਰਨੀ ਹੈ, ਕਬਜ਼ੇ ਥੋੜੀ ਲੈਣੇ ਨੇ, ਵੋਟ ਲੈਣੀ ਹੈ।
ਹਾਂਜੀ। ਹਾਂ, ਅਗਲਾ ਸਿਆਣੇ ਨੇ, ਅਗਲਾ ਪਾਉਂਦਾ ਹੀ ਨਹੀਂ, ਅਗਲਾ ਕਹਿੰਦਾ ਮੁੰਡੇ ਮਰਾਉਣੇ,
ਹਾਂ, ਅਗਲਾ ਕਹਿੰਦਾ ਜਿਹੜਾ ਅੱਜ ਇੰਨਾ ਕੁਝ ਕਰਦਾ, ਕੱਲ੍ਹ ਨੂੰ ਕੀ ਕਰੂਗਾ?
ਕੱਲ੍ਹ ਨੂੰ ਕੀ ਕਰੂਗਾ। ਇਹ ਇੱਕ ਇੰਟਰਸਟਿੰਗ ਗੱਲ ਹੋਰ ਹੈ, ਤੁਸੀਂ ਇਹ ਦੇਖ ਲਓ, ਆਪਣੇ ਜ- ਜਿਹੜੀ ਕਾਂਗਰਸ ਪਾਰਟੀ ਆ, ਇਹਦੇ ਵਿੱਚ ਪੰਜਾਹ ਪਰਸੈਂਟ ਜਨਾਨੀਆਂ ਨੇ, ਪੰਜਾਹ ਪਰਸੈਂਟ ਬੰਦੇ ਨੇ, ਮਤਲਬ ਬਰਾਬਰ ਦਾ ਅਧਿਕਾਰ ਦੇਣ ਦਾ ਵੀ ਕੰਮ ਕਰਦੀ ਹੈ।
ਜੀ।
ਹੁਣ ਜਿਹੜੇ ਅੱਜ ਕਹੀ ਜਾਂਦੇ ਨੇ ਉਹਨੇ ਆਪਣੀ ਘਰ ਵਾਲੀ ਖੜੀ ਕਰਤੀ, ਐਂ ਕਰਤਾ, ਫਲਾਣਾ ਕਰਤਾ, ਉਹ ਭਰਾਵੋ ਉਹ ਤਾਂ ਆਪਦੀਆਂ ਘਰ ਵਾਲੀਆਂ ਨੂੰ ਇੱਜ਼ਤ ਮਾਣ ਦੇ ਰਹੇ ਨੇ, ਬਖਸ਼ ਰਹੇ ਨੇ। ਤੁਹਾਡੇ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਈ ਤਾਂ ਤੁਹਾਡੇ ਘਰ ਵਾਲੀਆਂ ਮੰਨਣ ਨੂੰ ਤਿਆਰ ਨਹੀਂ ਹੈਗੀਆਂ ਵੀ ਇਹ- ਮਤਲਬ ਬੰਦੇ ਨਹੀਂ ਮੰਨਣ ਨੂੰ ਤਿਆਰ ਹੈਗੇ ਵੀ ਇਹ ਸਾਡੀ ਘਰ ਵਾਲੀ ਹੈ। ਇਹਨਾਂ ਦੇ ਪਾਰਟੀ 'ਚ ਨੇ ਕੁਛ ਬੰਦੇ।
ਦੇਖੋ, ਜਿਹੜੀ ਬੀਜੇਪੀ ਹੈ ਔਰ ਜਿਹੜੀ ਕਾਂਗਰਸ ਹੈ, ਨਾ ਸੌਰੀ, ਜਿਹੜੀ ਬੀਜੇਪੀ ਔਰ ਝਾੜੂ ਹੈ, ਇਹਨਾਂ ਦੋਨਾਂ
ਹਾਂਜੀ। ਹਾਂਜੀ। ਹੂੰ। ਨਾ ਸਰ, ਮੈਂ ਇਹ ਗੱਲ ਪੁੱਛਣੀ ਭੁੱਲ ਗਿਆ ਸੀ, ਜਿਵੇਂ ਮਨਪ੍ਰੀਤ ਜੀ ਬੀਜੇਪੀ 'ਚ ਨੇ ਤੇ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਨਹੀਂ ਖੜਾ ਕੀਤਾ, ਕੀ ਇਹ ਗੱਲ ਹੋ ਸਕਦੀ ਹੈ ਵੀ ਅਕਾਲੀ ਦਲ ਦੀਆਂ ਵੋਟਾਂ ਟਰਾਂਸਫਰ ਕਰਕੇ ਉੱਧਰ ਮਨਪ੍ਰੀਤ ਜੀ ਬਾਦਲ ਨੂੰ ਪੈਣ?
ਦੇਖੋ, ਅਕਾਲੀ ਦਲ ਦੀਆਂ ਵੋਟਾਂ ਇਹ ਕਿਆ ਕਿਸੇ ਦੇ ਰਿਮੋਟ ਦੇ ਵਿੱਚ ਨੇ?
ਹਾਂ।
ਉਹ ਤਾਂ ਲੋਕਾਂ ਦਾ ਆਪਣਾ ਹਿਰਦੇ ਹੈ, ਹੈਨਾ, ਲੋਕਾਂ ਦਾ ਆਪਣਾ ਹਿਰਦੇ ਆ।
ਹਾਂ।
ਉਹ ਡਿੰਪੀ ਨੂੰ ਵੀ ਜਾਣਦੇ, ਬਾਦਲ ਨੂੰ ਵੀ ਜਾਣਦੇ ਨੇ, ਵੀ ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ, ਕਦੇ ਉੱਧਰ, ਠੀਕ ਹੈ। ਇਹ ਤਾਂ ਲੋਕਾਂ ਦੇ ਕਾਕਾ ਜੀ ਮਨ ਬਣੇ ਹੋਏ ਨੇ, ਠੀਕ ਹੈ।
ਹੂੰ।
ਇਹ ਤਾਂ ਉਂਝ ਹੀ ਅਹਿਮਦ ਵਿੱਚ ਝਾੜੂ ਵਾਲੇ ਵਿੱਚ ਬੀਜੇਪੀ ਵਾਲੇ ਤੇਲ ਫੂਕਦੇ ਫਿਰਦੇ ਨੇ। ਇਹ ਤਾਂ ਸਮਝੌਤਾ ਕਰ ਲੈਣਾ ਚਾਹੀਦਾ ਵੀ ਭਰਾਵੋ ਤੁਸੀਂ ਘਰੇ ਬਹਿ ਕੇ ਬਣ ਜਾਓ, ਕਿਉਂਕਿ ਚਾਰ ਦੀਆਂ ਚਾਰੇ ਸੀਟਾਂ ਕਾਂਗਰਸ ਦੀ ਝੋਲੀ ਪੈ ਚੁੱਕੀਆਂ ਨੇ।
ਹਾਂ, ਇਹ ਇਹ ਇਹ
ਲੋਕਾਂ ਨੇ ਆਪਣੇ ਲੋਕਾਂ ਨੇ ਆਪਣੇ ਮਨ ਬਣਾ ਲਏ ਨੇ, ਔਰ ਜਿਹੜਾ ਬਦਲਾਵ ਇਹ ਲੈ ਕੇ ਆਇਆ ਤੇ ਹੁਣ ਇੱਕ ਬਦਲਾਵ ਹੋਰ ਆਊਗਾ, ਉਹ ਕਾਂਗਰਸ ਦੀ ਝੋਲੀ ਪਊਗਾ।
ਇੰਟੈਲੀਜੈਂਸੀ ਵੀ ਮਤਲਬ ਕਹਿ ਰਹੀ ਹੈ ਵੀ ਕਾਂਗਰਸ ਦਾ ਹੱਥ ਉੱਪਰ ਹੈ। ਤੇ ਮੰਨ ਲਓ ਜੇ ਚੰਨੀ ਨੂੰ ਅੱਜ ਸੀ ਐਮ ਡਿਕਲੇਅਰ ਕਰ ਦੇਣ, ਮੰਨ ਲਓ ਹਜੇ ਨਹੀਂ, ਛੇ ਮਹੀਨੇ ਪਹਿਲਾਂ, ਸੌ ਪਰਸੈਂਟ ਚੰਨੀ ਸੀ ਐਮ ਬਣੂ।
ਜੀ ਜੀ, ਨਹੀਂ, ਕਾਬਲ ਵੀ ਆ।
ਰਾਜਾ ਵੜਿੰਗ ਚਲੋ ਹਜੇ ਛੋਟਾ ਹੈ, ਉਹਨਾਂ ਤੋਂ ਸਿੱਖਣਾ ਪੈਣਾ ਉਹਨੂੰ ਹੋਰ, ਉਹਨੂੰ ਘੱਟੋ ਘੱਟ ਡਿਪਟੀ ਸੀ ਐਮ ਲਾਉਣਗੇ ਮੇਰੇ।
ਨਹੀਂ, ਦੇਖੋ, ਸਾਡੇ ਕਾਂਗਰਸ ਦੇ ਵਿੱਚ ਤਾਂ ਸਾਡੇ ਮਤਲਬ ਲੀਡਰ ਉੱਪਰ ਤੋਂ ਉੱਪਰ ਪਏ ਨੇ, ਠੀਕ ਹੈ।
ਹੂੰ
ਸਾਡੇ ਖੰਨੇ ਹਲਕੇ ਤੋਂ ਮਤਲਬ ਕੋਟਲੀ ਸਾਹਿਬ ਬੈਠੇ ਨੇ, ਬੜੇ ਸੂਝਵਾਨ ਨੇ।
ਹਾਂ ਹਾਂ
ਡਾਕਟਰ ਅਮਰ ਸਿੰਘ ਜੀ ਬੈਠੇ ਨੇ, ਬੜੇ ਸੂਝਵਾਨ ਨੇ। ਹੋਰ ਆਲੇ ਦੁਆਲੇ ਦੇ ਮਤਲਬ ਕਾਫੀ ਸਾਡੇ ਲੀਡਰ ਨੇ ਜਿਹੜੇ ਬਹੁਤ ਹੀ ਸੂਝਵਾਨ ਨੇ ਤੇ ਬਹੁਤ ਹੀ ਲੋਕਾਂ ਦੇ ਨਾਲ ਉਹਨਾਂ ਦਾ ਮਿਲਣਸਾਰ ਹੈ, ਬਹੁਤ ਹੀ ਲੋਕਾਂ ਦੇ ਵਿੱਚ ਵਿਚਰਦੇ ਨੇ, ਬੜਾ ਮਾਨ ਸਨਮਾਨ ਹੈ, ਠੀਕ ਹੈ।
ਹਾਂ, ਸਹੀ ਗੱਲ ਹੈ।
ਇਹਦਾ ਪਤਾ ਨਹੀਂ ਕਿ ਕਿਹੜੇ ਨੇ ਲੜਾਕੇ ਲੜੂਕੇ, ਪਤਾ ਨਹੀਂ ਕਿੱਥੋਂ ਗੁੰਡੇ ਕੱਢ ਕਿੱਥੇ ਕਿੱਥੇ ਹੋਣੇ ਆ।
ਮੈਂ ਭਗਵੰਤ ਮਾਨ ਦੀ ਇੱਕ ਵੀਡੀਓ ਦੇਖ ਰਿਹਾ ਸੀ, ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਤੇ ਜਿਹਦੇ ਵਿੱਚ ਆ ਲਓ,
ਹੂੰ
ਤਾਂ ਭਾਈ ਇਹੀ ਲੱਗ ਰਿਹਾ ਵੀ
ਆਹ ਹੈਗੀ ਆ ਬਰਨਾਲੇ ਹਲਕੇ ਦੀ,
ਇਹੀ ਲੱਗ ਰਿਹਾ ਵੀ ਕਾਰਡ
ਆ ਆਹ ਦੇਖ ਲਓ ਕੀ ਕਹਿ ਰਹੇ ਨੇ
ਸਾਰੀ ਦੁਨੀਆ ਦੀ ਪਟਾਲ ਕਰਤਾ ਦਿਖਾ। ਤਿੰਨ ਢਾਈ ਕਰੋੜ ਰੁਪਇਆ ਪਹਿਲਾਂ ਪਾਤਾ, ਪੰਜ ਕਰੋੜ ਰੁਪਇਆ ਹੁਣ ਪਾਤਾ।
ਉੱਥੇ ਦੇ ਲੋਕਾਂ ਦੀ ਗਰਾਊਂਡ,
ਇਹੀ ਲੱਗ ਰਿਹਾ ਵੀ ਕਾਰਡ ਨਹੀਂ। ਪਹਿਲਾਂ ਤਾਂ ਹੁਣ ਝਾੜੂ ਦਾ ਸਾਰੀ ਦੁਨੀਆ ਦੀ ਪਟਾਲ ਕਰਤਾ ਦਿਖਾ।
ਹੂੰ
ਮਤਲਬ ਉੱਥੇ ਲੋਕਾਂ ਦੀ ਗਰਾਊਂਡ ਆਵਾਜ਼ ਆ, ਲੋਕਲ ਮੀਡੀਆ ਉੱਥੇ ਦਾ ਵੀ, ਉਹ ਖੁਦ ਕਹਿ ਰਹੇ ਨੇ ਵੀ ਕਾਲੇ ਨੂੰ ਵੋਟਾਂ ਪਾਵਾਂਗੇ, ਕਾਲਾ ਢਿੱਲੋਂ ਕਾਂਗਰਸ।
ਕਾਂਗਰਸ ਦਾ ਲੀਡਰ ਹੈ ਬਿਲਕੁਲ।
ਹਾਂਜੀ।
ਨਹੀਂ, ਦੇਖੋ, ਕਾਲੇ ਦੇ ਹੱਕ ਵਿੱਚ ਮਤਲਬ ਸਾਰੇ ਗਏ ਨੇ ਬੜੇ ਲੀਡਰ, ਵੜਿੰਗ ਸਾਹਿਬ ਦੇ ਹ- ਮਤਲਬ ਹੱਕ ਵਿੱਚ ਸਾਰੇ ਗਏ ਨੇ ਤੇ ਲਗਭਗ ਸਾਡੀ ਸਾਰੀ ਮਤਲਬ ਕਾਂਗਰਸ ਦੀ ਲੀਡਰਸ਼ਿਪ ਮਤਲਬ ਚਾਰ ਜਿਮਨੀ ਜਿਮਨੀ ਚੋਣਾਂ ਦੇ ਫਿਰਦੀ ਹੈ ਤੇ ਮਤਲਬ ਕਿਉਂਕਿ ਕਾਂਗਰਸ 'ਚ ਏਕਤਾ ਹੈ, ਮਜ਼ਬੂਤੀ ਹੈ।
ਹਾਂ ਹਾਂ, ਮਜ਼ਬੂਤ।
ਇਹ ਤਾਂ ਟੁੱਟੇ ਹੋਏ ਨੇ, ਠੀਕ ਹੈ।
ਹਾਂ,
ਇਹਨਾਂ ਦਾ ਮਤਲਬ ਅਹ,
ਵਿੱਚ ਨੂੰ ਤਾਂ ਜੀ ਇਹ ਵੀ ਗੱਲ ਸੁਣਨ ਨੂੰ ਮਿਲੀ ਆ, ਕਹਿੰਦੇ ਵੀ ਜਿਹੜਾ ਗੁਰਦੀਪ ਬਾਠ ਆ ਮੁੰਡਾ ਵੀ ਉਹ ਭਗਵੰਤ ਮਾਨ ਸਾਹਿਬ ਨੇ ਹੀ ਖੜਾ ਕੀਤਾ।
ਹੋ ਸਕਦਾ
ਮਤਲਬ ਅੰਦਰਲੀਆਂ ਗੱਲਾਂ ਜਿਹੜੀਆਂ ਨਿਕਲ ਕੇ ਆ ਰਹੀਆਂ ਨੇ।
ਫਟੇ ਹੋਏ ਨੇ, ਫਟੇ ਹੋਏ ਨੇ, ਕਿਉਂਕਿ ਮੈਨੂੰ ਤਾਂ ਇਹ ਹੀ ਪਤਾ ਲੱਗਿਆ ਵੀ ਇਹਨਾਂ ਦੇ ਪੰਜ ਮੰਤਰੀ ਅਹ, ਭਗਵੰਤ ਮਾਨ ਦੇ ਹੱਕ ਦੇ ਲਾਉਣਾ ਤੇ ਕੇਜਰੀਵਾਲ ਸਾਹਿਬ ਨੇ ਆਪਣੇ ਮੰਤਰੀ ਚਾਰ ਆਪਣੇ ਪੱਖ ਦੇ ਲਾਉਣੇ।
ਓ ਐਸ ਡੀ ਲਾਤਾ।
ਹਾਂ
ਤੇ ਹੋਰ ਤੁਸੀਂ ਦੇਖ ਲਓ, ਇਹ ਜਦੋਂ ਇਹ ਬਿਮਾਰ ਸੀਗੇ ਕਾਫੀ ਪਿੱਛੇ, ਦਸ ਬਾਰਾਂ ਦਿਨ ਦਾਖਲ ਰਹੇ ਨੇ, ਤੇ ਸੰ ਕਿਹੜਾ ਦੁਰਗੇਸ਼ ਨਹੀਂ, ਸੰਜੇ ਸੰਦੀਪ ਪਾਠਕ, ਉਹ ਮਾਨ ਸਾਹਿਬ ਦਾ ਅਸਤੀਫਾ ਲੈਣ ਗਿਆ ਸੀਗਾ।
ਹਾਂ ਹਾਂ ਹਾਂ
ਵੀ ਦੱਸੋ ਤੁਸੀਂ, ਲੋਕਾਂ ਨੇ ਭਗਵੰਤ ਮਾਨ ਨੂੰ ਵੋਟ ਪਾਈ ਆ, ਨਾ ਕਿ ਆ ਕੇਜਰੀਵਾਲ ਨੂੰ, ਲਾਲਾ ਜੀ ਨੂੰ।
ਕੇਜਰੀਵਾਲ। ਨਹੀਂ ਨਹੀਂ, ਦੇਖੋ ਜੀ, ਇਹ ਤਾਂ ਫੇਲ ਹੋ ਗਈ ਪਾਰਟੀ ਔਰ ਅਹ, ਜਿਹੜੀ ਬੁਰੀ ਤਰ੍ਹਾਂ ਇਹ ਤਾਂ ਫੇਲ ਹੁੰਦੀ ਹੈ ਨਾ ਕਿ ਬੁਰੀ ਤਰ੍ਹਾਂ ਫੇਲ ਹੋਣਾ।
ਹਾਂਜੀ। ਹੂੰ
ਹਲੇ ਅ- ਅ- ਅਕਾਲੀ ਦਲ ਨੂੰ ਫੇਲ ਹੋਣ ਨੂੰ ਬਹੁਤ ਟਾਈਮ ਲੱਗਿਆ, ਇਹ ਤਾਂ ਮਤਲਬ ਦੋ ਢਾਈ ਸਾਲ 'ਚ ਫੇਲ ਹੋ ਗਈ।
ਅਕਾਲੀ ਦਲ ਰਿਵਾਈਵ ਹੋ ਜੂਗਾ ਉਹ ਮੈਨੂੰ ਲੱਗ ਰਿਹਾ, ਕਿਉਂਕਿ ਜੇ ਕੋਈ ਪ੍ਰਧਾਨ ਉਹਨਾਂ ਨੇ ਅਸਤੀਫਾ ਦਿੱਤਾ ਸੁਖਬੀਰ ਜੀ ਨੇ, ਉਹ ਰਿਵਾਈਵ ਹੋ ਸਕਦੀ ਹੈ।
ਹਾਂ, ਬਿਲਕੁਲ। ਦੇਖੋ, ਅਕਾਲੀ ਦਲ, ਚਲੋ ਅਸੀਂ ਬੇਸ਼ੱਕ ਅੱਜ ਕਾਂਗਰਸੀ ਹਾਂ, ਲੇਕਿਨ ਬੜੇ ਬਾਦਲ ਸਾਹਿਬ ਬੜੇ ਸ਼ਰੀਫ, ਬੜੇ ਨੇਕ ਦਿਲ, ਬੜੇ ਸੂਝਵਾਨ।
ਹਾਂ,
ਹਾਂ, ਬਿਲਕੁਲ
ਕਾਂਗਰਸੀ ਖੁਦ ਕਈ ਕਹਿ ਰਹੇ ਨੇ ਵੀ ਅਕਾਲੀ ਦਲ ਦੀ ਅਸੀਂ ਖੈਰ ਮੰਗਦੇ ਹਾਂ, ਘੱਟੋ ਘੱਟ ਵੀਹ ਵੀਹ ਪੱਚੀ ਸੀਟਾਂ ਤਾਂ ਇਹਨਾਂ ਦੇ ਕੋਲ ਹੋਣੀਆਂ ਚਾਹੀਦੀਆਂ।
ਬਿਲਕੁਲ ਜੀ। ਹਾਂ, ਨਹੀਂ ਨਹੀਂ, ਦੇਖੋ, ਅਕਾਲੀ ਦਲ ਨੂੰ ਵੀ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੀਦਾ, ਕਮ ਸੇ ਕਮ ਆਹ ਝਾੜੂ ਪੋਚੇ ਵਾਲਿਆਂ ਤੋਂ ਬਚਾਂਗੇ ਅਸੀਂ, ਹੈਨਾ।
ਹਾਂ, ਖੇਤਰੀ ਪਾਰਟੀ।
ਉਹ ਖੇਤਰੀ ਪਾਰਟੀ ਆ, ਸਾਡੇ ਪੰਜਾਬੀ ਨੇ, ਸਾਡੇ ਪੰਜਾਬ ਦੇ ਨੇ, ਸਾਡੇ ਆਪਣੇ ਨੇ, ਠੀਕ ਹੈ।
ਹਾਂ, ਚਲੋ ਜਨਾਬ, ਅਖੀਰ 'ਚ ਕੋਈ ਸੰਥੇ- ਸੁਨੇਹਾ ਦੇਣਾ ਚਾਹੋ ਤਾਂ?
ਬਸ ਮੈਂ ਤਾਂ ਇਹੀ ਕਹੂੰਗਾ ਪੰਜਾਬੀਓ ਵੀ ਭਾਈ ਆਪਣੀ ਅਹ, ਠੰਡ ਹੈ, ਸਿਹਤਾਂ ਦਾ ਧਿਆਨ ਰੱਖੋ, ਧੁੰਦਾਂ ਪੈ ਰਹੀਆਂ ਨੇ ਤੇ ਸਵੇਰੇ ਤੁਰਨ ਲੱਗੇ ਸਕੂਟਰ, ਮੋਟਰਸਾਈਕਲ, ਗੱਡੀਆਂ ਦੇ ਉੱਪਰ ਆਪਣਾ ਹੌਲੀ ਜਾਇਆ ਕਰੋ, ਧਿਆਨ ਨਾਲ ਜਾਇਆ ਕਰੋ। ਜਿਹੜੇ ਬਜ਼ੁਰਗ ਨੇ ਉਹਨਾਂ ਦਾ ਭਾਈ ਪੂਰਾ ਧਿਆਨ ਰੱਖੋ। ਬਾਕੀ ਦੇਖੋ, ਸਿਹਤ ਹੀ ਸਾਰਾ ਕੁਛ ਹੈ। ਨਸ਼ਿਆਂ ਤੋਂ ਬਚੋ, ਲੜਾਈ ਝਗੜਿਆਂ ਤੋਂ ਬਚੋ ਤੇ ਆਪਣਾ ਵਧੀਆ ਪਿਆਰ ਮੁਹੱਬਤ ਨਾਲ ਰਹੋ, ਜਿਉਂਦੇ ਰਹੋ, ਬਸਦੇ ਰਹੋ।
ਚਲੋ ਠੀਕ ਹੈ ਜੀ, ਸਾਰਿਆਂ ਨੂੰ ਇਜਾਜ਼ਤ ਦਿਓ ਸਾਨੂੰ ਤੇ ਮਿਲਦੇ ਹਾਂ ਅਗਲੇ ਕਿਸੇ ਪ੍ਰੋਗਰਾਮ ਦੇ ਵਿੱਚ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਧੰਨਵਾਦ ਬਹੁਤ ਬਹੁਤ ਤੁਹਾਡਾ।
ਜੀ ਜੀ ਜੀ।
Thank you. Video ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਕੋਈ ਕਮੀ ਪੇਸ਼ੀ ਹੋਈ ਤਾਂ ਕਮੈਂਟ 'ਚ ਕਰਕੇ ਦੱਸਣਾ, ਕਮੈਂਟ ਦੇ ਵਿੱਚ ਦੱਸ ਦਿਓ, ਨਹੀਂ ਮੈਸੇਜ ਕਰ ਦਿਓ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਜੇ ਨਹੀਂ ਵਧੀਆ ਲੱਗੀ ਅੱਗੇ ਤੋਂ ਹੋਰ ਵਧੀਆ ਕੰਮ ਕਰਾਂਗੇ ਤੇ ਫਿਰ ਉਹ ਸ਼ਾਇਦ ਤੁਹਾਨੂੰ ਵਧੀਆ ਲੱਗ ਸਕੇ, ਫਿਰ ਸ਼ੇਅਰ ਕਰ ਦੋਗੇ। ਧੰਨਵਾਦ ਜੀ ਬਹੁਤ ਬਹੁਤ।